ਦੇਖ ਸਕਦੇ ਆ ਮੁੰਡਲਾ ਸਿਹਤ ਕੇਂਦਰ, ਕਮਿਊਨਿਟੀ ਸਿਹਤ ਕੇਂਦਰ ਮੁਕੰਦਪੁਰ, ਸ਼ਹੀਦ ਭਗਤ ਸਿੰਘ ਨਗਰ। ਔਰ ਆ ਤੁਸੀਂ ਇੱਥੇ ਦੀ ਸੜਕ ਦਾ ਹਾਲ ਦੇਖ ਸਕਦੇ ਆ ਕਿ ਐਡੇ ਐਡੇ ਵੱਡੇ ਟੋਏ ਪਏ ਹੋਏ ਨੇ ਕਿ ਕਈ ਵਾਰ ਇੱਥੇ ਐਕਸੀਡੈਂਟ ਵੀ ਹੁੰਦੇ ਨੇ ਤੇ ਬਹੁਤ ਸਾਰੇ ਲੋਕ ਜਿਹੜੇ ਆ ਇਸ ਦੇ ਵਿੱਚ ਡਿੱਗਦੇ ਵੀ ਨੇ। ਔਰ ਆ ਤੁਹਾਨੂੰ ਸਕਰੀਨ ਦੇ ਉੱਪਰ ਅਸੀਂ ਦਿਖਾ ਵੀ ਰਹੇ ਆ, ਤੁਸੀਂ ਪਾਣੀ ਦੇਖ ਸਕਦੇ ਆ, ਜਿੱਥੋਂ ਹੀ ਗੇਟ ਸ਼ੁਰੂ ਹੋ ਜਾਂਦਾ ਆ ਉੱਥੋਂ ਹੀ ਜਿਹੜਾ ਹੈ ਪਾਣੀ ਜਿਹੜਾ ਆ ਕਿ ਧੁਰ ਤੱਕ, ਜਿੱਥੇ ਤੱਕ ਵੀ ਅੰਦਰ ਤੱਕ ਜਾਣਾ ਹੁੰਦਾ ਆ, ਉੱਥੋਂ ਤੱਕ ਜਿਹੜਾ ਹੈ ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਏਗਾ, ਜਿਸ ਤਰ੍ਹਾਂ ਕਿ ਕਿਸੇ ਤੁਸੀਂ ਦਰਿਆ ਦੇ ਕੋਲੋਂ ਲੰਘ ਰਹੇ ਹੋਵੋ। ਔਰ ਤੁਸੀਂ ਦੇਖ ਸਕਦੇ ਹੈਗੇ ਆ, ਕਹਿਣ ਦਾ ਮਤਲਬ ਹੈ ਕਿ ਸਰਕਾਰਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਚਾਹੀਦਾ ਹੈ ਕਿ ਜਿੰਨੇ ਵੀ ਹੈਲਥ ਡਿਪਾਰਟਮੈਂਟ ਹੈ, ਹੈਲਥ ਵਿਭਾਗ ਹੈਗੇ ਜਾਂ ਅਦਾਰੇ ਹੈਗੇ ਆ, ਉੱਥੇ ਉਹਨਾਂ ਨੂੰ ਜਿਹੜਾ ਕਿ ਪਾਣੀ ਦੀ ਜਿਹੜੀ ਹੈਗੀ ਆ ਇਹ ਸਪਲਾਈ ਜਿਹੜੀ ਆ, ਜਾਂ ਜਿਸ ਤਰ੍ਹਾਂ ਵੀ ਇਹ ਪਾਣੀ ਖੜਾ ਹੋਇਆ ਹੈ ਕਿ ਇਸ ਦੀ ਨਿਕਾਸੀ ਜਿਹੜੀ ਹੈਗੀ ਆ ਕਿ ਉਹ ਸਹੀ ਤੌਰ ਦੇ ਉੱਪਰ ਕਰਨੀ ਚਾਹੀਦੀ ਹੈਗੀ ਆ। ਔਰ ਤੁਸੀਂ ਦੇਖ ਸਕਦੇ ਆ ਕਿ ਅੰਦਰ ਕੋਈ ਬਿਮਾਰ ਮਰੀਜ਼ ਹੋਵੇ, ਕਿਸ ਤਰ੍ਹਾਂ ਹੋਵੇ, ਉਹ ਕਿਸ ਤਰ੍ਹਾਂ ਜਾਏਗਾ। ਸੜਕਾਂ ਦੇ ਵਿੱਚ ਵੱਡੇ ਵੱਡੇ ਟੋਏ ਪਏ ਹੋਏ ਨੇ। ਇਹ ਆ ਜਿਹੜਾ ਮੁਕੰਦਪੁਰ ਦਾ ਜਿਹੜਾ ਕਮਿਊਨਿਟੀ ਸਿਹਤ ਕੇਂਦਰ, ਉਸ ਦਾ ਜਿਹੜਾ ਇਹ ਹਾਲ ਆ, ਇਹ ਤੁਹਾਨੂੰ ਅਸੀਂ ਦਿਖਾਇਆ। ਉਮੀਦ ਆ ਸਰਕਾਰਾਂ ਜਾਗਣਗੀਆਂ ਤੇ ਇਹ ਸਿਹਤ ਵਿਭਾਗ ਦਾ ਜੋ ਬੁਰੇ ਹਾਲਾਤ ਨੇ ਇਸ ਵੱਲ ਧਿਆਨ ਦੇਣਗੀਆਂ, ਔਰ ਜਿਹੜੇ ਇਸ ਇਹੋ ਜਿਹੇ ਕਮਿਊਨਿਟੀ ਹਾਲ ਨੇ ਜਿੱਥੇ ਲੋਕ ਬਹੁਤ ਤਾਦਾਦ ਵਿੱਚ ਮਰੀਜ਼ ਆਉਂਦੇ ਨੇ, ਉਸ ਦੀ ਸਿਹਤ ਦਾ ਵੀ ਜਿਹੜਾ ਆ ਧਿਆਨ ਸਰਕਾਰਾਂ ਕਰਨਗੀਆਂ। Nawanshahr Doaba YouTube ਚੈਨਲ ਤੋਂ ਕਸ਼ਮੀਰੀ ਲਾਲ ਕੈਂਤ, ਚੀਫ ਐਡੀਟਰ ਦੀ ਵਿਸ਼ੇਸ਼ ਰਿਪੋਰਟ। ਇਸ ਵਕਤ ਅਸੀਂ Nawanshahr Doaba YouTube ਖੜਾ ਹੈਗਾ ਸਰਕਾਰੀ ਹਸਪਤਾਲ ਮੁਕੰਦਪੁਰ। ਇਹ ਤੁਹਾਨੂੰ ਉੱਪਰੋਂ ਮੈਂ ਤਸਵੀਰਾਂ ਦਿਖਾ ਰਿਹਾ ਆ। ਹਾਲੇ ਦਰਿਆ ਦੇ ਵਿੱਚ ਵੀ ਸ਼ਾਇਦ ਲੱਗਦਾ ਕਿ ਪਾਣੀ ਘੱਟ ਹੋ ਸਕਦਾ ਆ, ਦਰਿਆ ਵਿੱਚ ਹੋ ਸਕਦਾ ਪਾਣੀ ਘੱਟ ਹੋਵੇ, ਪਰ ਇੱਥੇ ਦੇ ਤੁਸੀਂ ਹਾਲਾਤ ਦੇਖੋ ਕਿ ਡਾਕਟਰ ਇੱਥੇ ਕਿਸ ਕਿਸ ਤਰ੍ਹਾਂ ਆਉਣਗੇ, ਮਰੀਜ਼ ਇੱਥੇ ਕਿਸ ਤਰ੍ਹਾਂ ਆਉਣਗੇ। ਪੂਰੇ ਦਾ ਪੂਰਾ ਜਿਹੜਾ ਹੈਗਾ ਕਿ ਇਹ ਹਸਪੀਟਲ ਪਾਣੀ ਦੇ ਨਾਲ ਜਲ ਥਲ ਹੋਇਆ ਪਿਆ ਆ। ਤੁਹਾਨੂੰ ਸੜਕ ਦਾ ਵੀ ਹਾਲ ਦਿਖਾ ਲਾਂਗੇ, ਸੜਕਾਂ ਟੁੱਟੀਆਂ ਹੋਈਆਂ ਨੇ। ਜਿਹੜੇ ਡਿਲੀਵਰੀ ਕੇਸ ਨੇ ਉਹ ਇੱਥੇ ਕਾਫੀ ਆਉਂਦੇ ਆ, ਆਲੇ ਦੁਆਲੇ ਦੇ ਪਿੰਡਾਂ ਦੇ ਆਉਂਦੇ ਹੈਗੇ ਆ। ਔਰ ਤੁਸੀਂ ਇੱਥੇ ਦੇ ਹਾਲਾਤ ਦੇਖ ਪਾ ਰਹੇ ਹੋ। ਤੁਹਾਨੂੰ ਪੂਰੇ ਦਾ ਪੂਰਾ ਹਾਲਾਤ ਜਿਹੜਾ ਆ ਮੈਂ ਕਵਰ ਕਰਕੇ ਦਿਖਾਵਾਂਗਾ ਕਿ ਸਰਕਾਰਾਂ ਆਉਂਦੀਆਂ ਨੇ, ਚਾਹੇ ਕਾਂਗਰਸ ਆਈ, ਅਕਾਲੀ ਦਲ ਆਇਆ, ਚਾਹੇ ਆਮ ਆਦਮੀ ਪਾਰਟੀ ਆਈ ਆ, ਕਹਿੰਦੇ ਨੇ ਜੀ ਅਸੀਂ ਸਿਹਤ ਸਹੂਲਤਾਂ ਦੇਵਾਂਗੇ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਾਂਗੇ। ਪਰ ਜਦੋਂ ਹਸਪਤਾਲਾਂ ਦੇ ਨਾਲ ਹੀ ਖਿਲਵਾੜ ਹੋ ਰਿਹਾ ਆ, ਕੋਈ ਇਨਸਾਨ ਇਹਨਾਂ ਹਸਪਤਾਲਾਂ ਦੇ ਵਿੱਚ ਬਾਰਿਸ਼ ਦੇ ਦਿਨਾਂ ਵਿੱਚ ਐਮਰਜੈਂਸੀ 'ਚ ਕਿੱਦਾਂ ਆ ਸਕਦਾ ਆ? ਪੂਰੀ ਰਿਪੋਰਟ ਤੁਹਾਨੂੰ ਜਲਦ ਇਹਦੇ ਉੱਪਰ ਅੱਗੇ ਜਾ ਕੇ ਤੁਸੀਂ ਦੇਖੋ ਕਿ ਹਸਪਤਾਲ ਦੀ ਇਸ ਵੇਲੇ ਕੀ ਕੰਡੀਸ਼ਨ ਹੈ। ਇਹ ਤੁਸੀਂ ਦੇਖ ਸਕਦੇ ਆ ਚੈਨਲ ਦੇ ਉੱਪਰ ਸਰਕਾਰੀ ਹਸਪੀਟਲ ਦਾ ਹਾਲ। ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਫਿਰ ਕਹਿ ਦਿੰਦੇ ਕਿ ਡਾਕਟਰ ਨਹੀਂ ਕੰਮ ਕਰਦੇ, ਮਰੀਜ਼ ਨਹੀਂ ਸਰਕਾਰੀ ਹਸਪੀਟਲਾਂ ਦੇ ਵਿੱਚ ਆਉਂਦੇ। ਆਹ ਤੁਸੀਂ ਹਾਲਾਤ ਦੇਖ ਸਕਦੇ ਆ। ਦਰਿਆ ਦੇ ਵਿੱਚ ਵੀ ਮੈਨੂੰ ਨਹੀਂ ਉਮੀਦ ਹੈਗਾ ਕਿ ਸ਼ਾਇਦ ਇੰਨਾ ਪਾਣੀ ਹੋਏਗਾ ਜਿੰਨਾ ਹਸਪੀਟਲ ਦੇ ਮੇਨ ਗੇਟ ਦੇ ਉੱਪਰ ਆ। ਬਾਕੀ ਤੁਹਾਨੂੰ ਸੜਕ ਦਾ ਵੀ ਅਸੀਂ ਹਾਲ ਦਿਖਾ ਲਾਂਗੇ।
ਲੇਕਿਨ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ। ਔੜ ਬਲੋਕ ਨੂੰ ਤੋੜ ਦਿੱਤਾ ਗਿਆ, ਔੜ ਬਲੋਕ ਜਿਹੜਾ ਉਹਨੂੰ ਬੰਦ ਕਰ ਦਿੱਤਾ ਗਿਆ। ਲੋਕਾਂ ਨੂੰ ਸਰਕਾਰਾਂ ਕੋਲ ਪਰੇਸ਼ਾਨ ਕਰਨ ਤੋਂ ਇਲਾਵਾ ਹੋਰ ਕੋਈ ਵੀ ਕੰਮ ਨਹੀਂ ਹੈਗਾ। ਅਸੀਂ ਆਪਣੇ ਚੈਨਲ ਤੇ ਪੂਰੇ ਹਸਪੀਟਲ ਦੀ ਤੁਹਾਨੂੰ ਸਥਿਤੀ ਦਿਖਾਲਾਂਗੇ ਕਿ ਲੋਕੀ ਡਿੱਗਦੇ ਵੀ ਦਿਖਾਲਾਂਗੇ, ਕਿਉਂਕਿ ਸੜਕ ਦੇ ਵਿੱਚ ਟੋਏ ਇੰਨੇ ਹੈਗੇ ਆ ਕਿ ਲੋਕ ਡਿੱਗ ਰਹੇ ਨੇ। ਗੱਡੀ ਵਿੱਚ ਪੇਸ਼ੈਂਟ ਆ ਰਿਹਾ, ਜਿਨ੍ਹਾਂ ਦੇ ਕੋਲ ਗੱਡੀਆਂ ਦਾ ਨਹੀਂ ਹੈਗਾ ਸਾਧਨ, ਜਿਹੜੇ ਗਰੀਬ ਮਹਾਤੜ ਸਾਥੀ ਹੈਗੇ ਆ, ਉਹ ਇੱਥੇ ਤੱਕ ਕਿਸ ਤਰ੍ਹਾਂ ਪਹੁੰਚਣਗੇ, ਇਹ ਹੈ ਵਿਚਾਰਨ ਦੀ ਗੱਲ। ਇੱਥੇ ਹਾਲਾਤ ਦੇਖ ਸਕਦੇ ਆ, ਹੱਥਾਂ ਵਿੱਚ ਚੱਪਲਾਂ ਫੜੀਆਂ ਹੋਈਆਂ ਨੇ, ਜੁੱਤੀਆਂ ਫੜੀਆਂ ਹੋਈਆਂ ਨੇ, ਮਰੀਜ਼ਾਂ ਨੂੰ ਕਿਸ ਤਰ੍ਹਾਂ ਲੈ ਕੇ ਜਾ ਰਹੇ ਹੈਗੇ ਆ। ਇਹ ਸਰਕਾਰੀ ਹਸਪਤਾਲ ਜਿਹੜਾ ਆ ਮੁਕੰਦਪੁਰ ਦੇ ਹਾਲਾਤ ਆ। ਉਧਰ ਕੁਝ ਉਹ ਵੀ ਸ਼ਾਇਦ ਦਵਾਈ ਲੈਣ ਆਏ ਆ, ਉਹ ਸੋਚ ਰਹੇ ਨੇ ਕਿ ਅਸੀਂ ਜਾਈਏ ਤਾਂ ਕਿਸ ਪਾਸੇ ਵੱਲ ਦੀ ਜਾਈਏ, ਔਰ ਹਾਲਾਤ ਇੰਨੇ ਬੁਰੇ ਨੇ। ਸਰਕਾਰੀ ਹਸਪਤਾਲ ਜਿਹੜਾ ਆ, ਸਰਕਾਰਾਂ ਕੁਝ ਨਹੀਂ ਸੋਚ ਰਹੀਆਂ। ਹਸਪਤਾਲਾਂ ਨੂੰ ਅਸੀਂ ਸਹੂਲਤਾਂ ਦੇ ਰਹੇ ਹੈਗੇ ਆ, ਹਸਪਤਾਲਾਂ ਦੇ ਲਈ ਅਸੀਂ ਬਹੁਤ ਕੁਝ ਕਰ ਰਹੇ ਆ, ਲੇਕਿਨ ਸਰਕਾਰਾਂ ਨੇ ਇਹ ਜਿਹੜਾ ਹਸਪਤਾਲ ਹੈਗਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਨਹੀਂ ਆਉਂਦਾ। ਔਰ ਲਿਖਿਆ ਹੋਇਆ ਫਰਿਸ਼ਤੇ, ਸੜਕ ਹਾਦਸਿਆਂ ਦੌਰਾਨ ਜ਼ਖਮੀ ਵਿਅਕਤੀਆਂ ਲਈ ਇਲਾਜ ਦੀ ਮੁਫਤ ਸਹੂਲਤ। ਮੁਫਤ ਸਹੂਲਤ ਤਾਂ ਹੈ, ਪਰ ਜਿਹੜੀ ਇਹ ਸਰਕਾਰੀ ਹਸਪਤਾਲ ਦੇ ਮੂਹਰੇ ਸੜਕ ਟੁੱਟੀ ਹੋਈ ਆ, ਉਹ ਹਸਪਤਾਲ ਦੇ ਡਾਕਟਰਾਂ ਨੇ ਤਾਂ ਨਹੀਂ ਬਣਾਉਣੀ। ਹਸਪਤਾਲ ਦੇ ਡਾਕਟਰਾਂ ਨੇ ਆਪਣੀਆਂ ਤਨਖਾਹਾਂ ਦੇ ਕੇ ਤਾਂ ਨਹੀਂ ਬਣਾਉਣੀ। ਲਿਖਿਆ ਹੋਇਆ ਸੜਕ ਹਾਦਸਿਆਂ ਦੌਰਾਨ ਜ਼ਖਮੀ ਵਿਅਕਤੀ, ਜ਼ਖਮੀ ਤਾਂ ਉੱਥੇ ਹੋ ਰਹੇ ਨੇ, ਸਰਕਾਰ ਨੂੰ ਕੋਈ ਚਿੰਤਾ ਨਹੀਂ ਹੈਗੀ। ਔਰ ਐਡੇ ਐਡੇ ਟੋਏ ਪੱਟੇ ਨੇ ਕਿ ਉੱਥੋਂ ਬੰਦਾ ਜ਼ਖਮੀ ਹੋ ਜਾਵੇ ਤੇ ਇੱਥੇ ਹਸਪਤਾਲ 'ਚ ਨੇੜੇ ਆ ਜਾਵੇ।
ਮੇਰਾ ਨਾਮ ਜਸਵੰਤ ਰਾਏ ਹੈ ਜੀ।
ਜਸਵੰਤ ਰਾਏ ਜੀ, ਕਿਹੜੀ ਜਗ੍ਹਾ ਤੋਂ ਆਏ ਆ?
ਸ਼ੇਖੂਪੁਰ ਤੋਂ।
ਕੀ ਕਹਿਣਾ ਚਾਹੁੰਦੇ ਆ ਹਸਪਤਾਲ ਦਾ ਇਹ ਇਦਾਂ ਦੀ ਸਥਿਤੀ ਦੇਖ ਕੇ?
ਸਥਿਤੀ ਮਾੜੀ ਹੈ ਜੀ, ਆਮ ਜਿਹੜਾ ਐਮਰਜੈਂਸੀ ਮਰੀਜ਼ ਉਹ ਲੰਘਣਾ ਔਖਾ ਹੀ ਹੈ।
ਲੰਘਣਾ ਔਖਾ ਹੈਗਾ।
ਲੰਘਣਾ ਔਖਾ ਜੀ, ਕਰਨਾ ਚਾਹੀਦਾ ਇਲਾਜ ਇਹ।
ਦੇਖੋ ਜੀ, ਇਹਨਾਂ ਨੇ ਕਹਿਤਾ ਇਲਾਜ ਕਰਨਾ ਚਾਹੀਦਾ। ਵਾਕਿਆ ਮੈਨੂੰ ਗੱਲ ਚੇਤੇ ਆ ਗਈ, ਜੇ ਤੁਸੀਂ ਸਰਕਾਰੀ ਹਸਪਤਾਲ ਦਾ ਜਿਹੜਾ ਇਹ ਪਾਣੀ ਦਾ ਇਲਾਜ ਨਾ ਕੀਤਾ ਤੇ ਫਿਰ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲੋਕੀ ਕਿਸ ਤਰ੍ਹਾਂ ਕਰਵਾਉਣ ਆਉਣਗੇ? ਆ ਤੁਸੀਂ ਉਹਨਾਂ ਨੇ ਗੱਲ ਕਹੀ ਕਿ ਸਰਕਾਰੀ ਹਸਪਤਾਲ ਦਾ ਇਲਾਜ ਕਰਨਾ ਚਾਹੀਦਾ। ਵਾਕਿਆ ਹੀ ਇਹ ਇਲਾਜ ਦੇ ਇਲਾਜ ਕਰਨ ਦੇ ਕਾਬਲ ਆ। ਇਹਦਾ ਇਲਾਜ ਪਹਿਲਾਂ ਕਰੇ ਸਰਕਾਰਾਂ, ਉਸ ਤੋਂ ਬਾਅਦ ਦੇ ਵਿੱਚ ਹੀ ਮਰੀਜ਼ਾਂ ਦਾ ਇਲਾਜ ਕਰਨ। ਹਸਪਤਾਲ ਦੇ ਕਿਸ ਤਰ੍ਹਾਂ ਦੇ ਨੇ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਇਹ ਮੇਨ ਗੇਟ ਤੇ ਉਹ ਹਾਲਾਤ ਸ਼ੁਰੂ ਹੋ ਜਾਂਦੇ ਨੇ। ਪਾਰਕ ਨੂੰ ਸਾਫ਼ ਸੁਥਰਾ ਰੱਖੋ, ਸਾਫ਼ ਸੁਥਰਾ ਤੇ ਤਾਂ ਹੀ ਰੱਖਣਗੇ ਨਾ ਜੇਕਰ ਆ ਦਰਿਆ ਦਾ ਜਿਹੜੀ ਹੈਗਾ ਆ ਇਹਨੂੰ ਹਟਾਇਆ ਜਾਵੇ, ਇਹਦੇ ਪਾਣੀ ਦੀ ਨਿਕਾਸੀ ਕੀਤੀ ਜਾਵੇ। ਸਭ ਭਰੇ ਹੋਏ ਨੇ। ਔਰ ਦੇਖੋ ਬੱਚੇ ਆ ਰਹੇ ਨੇ ਇੱਥੇ, ਬਜ਼ੁਰਗ ਆ ਰਹੇ ਨੇ। ਆਏ ਆ ਜੀ?
ਅਸੀਂ ਤਲਵੰਡੀ ਤੋਂ ਆਏ ਆ।
ਕੀ ਕਹਿਣਾ ਚਾਹੁੰਦੇ ਆ, ਕਿੰਨੀ ਕੁ ਮੁਸ਼ਕਲ ਆਈ ਆ?
ਮੁਸ਼ਕਲ ਬਹੁਤ ਆਈ ਆ, ਤੁਰੇ ਨਹੀਂ ਹੁੰਦਾ ਪਾਣੀ ਦੇ ਵਿੱਚ ਤਾਂ।
ਤੇ ਇਹ ਤਾਂ ਚਲੋ ਹਸਪਤਾਲ ਦੇ ਅੰਦਰ ਦੀ ਮੁਸ਼ਕਲ ਆ, ਤੁਸੀਂ ਸਕੂਟਰ ਚਲਾਉਂਦੇ ਆ, ਜਿਹੜੀ ਬਾਹਰਲੀ ਸੜਕ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹ ਵੀ ਬਣਨੀ ਚਾਹੀਦੀ ਹੈ ਜੀ।
ਕਦੀ ਵੀ ਬੰਦਾ ਡਿੱਗ ਸਕਦਾ।
ਹਾਂਜੀ, ਡਿੱਗ ਸਕਦਾ ਜੀ, ਡਿੱਗ ਸਕਦਾ ਜੀ।
ਇਹ ਤੇ ਆਹ ਤਾਂ ਜ਼ਰੂਰੀ ਬਣਨੀ ਚਾਹੀਦੀ ਆ।
ਆਹ ਵੀ ਜਾਣਾ ਬਣਨਾ ਚਾਹੀਦਾ ਹੈ।
ਠੀਕ ਹੈ।
ਹਾਂਜੀ, ਦੋ ਹੀ ਕੰਮ ਸਾਰੇ ਹੋਣੇ ਚਾਹੀਦੇ ਵਧੀਆ।